ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਐਵਰਗ੍ਰੀਨ ਬਿਊਟੀ Neeru Bajwa ਦੇ ਬਾਰੇ, ਜੋ ਕਿ ਅੱਜਕੱਲ Social Media ਉੱਤੇ ਖੂਬ ਸੁਰਖੀਆਂ ਬਟੋਰ ਰਹੀ ਹੈ। ਦਰਅਸਲ ਕੁਝ ਟਾਈਮ ਪਹਿਲਾਂ ਹੀ, ਯਾਨੀ ਕਿ 27 ਜੂਨ ਨੂੰ ਉਹਨਾਂ ਦੀ ਫਿਲਮ ਸਰਦਾਰ ਜੀ ਰਿਲੀਜ਼ ਹੋਈ ਸੀ। ਹਾਲਾਂਕਿ ਉਹਨਾਂ ਨੂੰ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀਗਾ ਤੇ ਬਾਹਰਲੇ ਮੁਲਕਾਂ ਦੇ ਵਿੱਚ ਇਹ ਫਿਲਮ ਜੋ ਆ ਕਾਫੀ ਸੋਹਣਾ ਬਿਜ਼ਨਸ ਕਰ ਰਹੀ ਆ। ਬਾਕਸ ਆਫਿਸ ਕਲੈਕਸ਼ਨ ਬਹੁਤ ਸੋਹਣੀ ਇਸ ਫਿਲਮ ਦੀ ਜੋ ਆ ਸਾਹਮਣੇ ਆ ਰਹੀ ਹੈ, ਦਲਜੀਤ ਦੋਸਾਂਝ ਦੇ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ। ਹਾਲਾਂਕਿ ਦਲਜੀਤ ਦੋਸਾਂਝ ਨੂੰ ਇੰਡੀਆ ਦੇ ਵਿੱਚੋਂ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਸੀਗੀ, ਜਿਸ ਕਰਕੇ ਉਹਨਾਂ ਨੂੰ ਅਜਿਹਾ ਵੀ Social Media ਤੇ ਖਬਰਾਂ ਆ ਰਹੀਆਂ ਸੀ ਕਿ ਬਾਰਡਰ 2 ਫਿਲਮ ਦੇ ਵਿੱਚ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹ ਸਾਰਾ ਜੋ ਮਸਲਾ ਹੋਇਆ ਸੀਗਾ, ਇਸ ਦਾ ਰੀਜ਼ਨ ਇਹ ਸੀਗਾ ਕਿ ਹਾਨੀਆ ਆਮੀਰ ਨੂੰ ਇਸ ਫਿਲਮ ਦੇ ਵਿੱਚ ਲਿਆ ਗਿਆ ਸੀਗਾ ਔਰ ਜਿਸ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਵਿਚਾਲੇ ਕੁਝ ਗੱਲਾਂ ਨੂੰ ਲੈ ਕੇ ਤਣਾਅ ਬਣਦਾ ਹੈ ਤੇ ਉਸੇ ਕਰਕੇ ਪਾਕਿਸਤਾਨੀ ਐਕਟਰਸ ਨੂੰ ਵੀ ਇੰਡੀਆ ਦੇ ਵਿੱਚ Social Media ਤੋਂ ਬੈਨ ਕਰ ਦਿੱਤਾ ਜਾਂਦਾ ਹੈ। ਤੇ ਹੁਣ Neeru Bajwa, ਜੋ ਕਿ ਸਰਦਾਰ ਜੀ ਫਿਲਮ ਦੇ ਵਿੱਚ ਹੀ ਦਲਜੀਤ ਦੋਸਾਂਝ ਤੇ ਹਾਨੀਆ ਆਮੀਰ ਦੇ ਨਾਲ ਨਜ਼ਰ ਆ ਰਹੀ ਸੀਗੀ, ਕੁਝ ਟਾਈਮ ਪਹਿਲਾਂ ਹੀ ਜਦੋਂ ਇਹ ਫਿਲਮ ਨੂੰ ਲੈ ਕੇ ਕੰਟਰੋਵਰਸੀ ਉੱਠੀ ਸੀ ਤਾਂ ਉਹਨਾਂ ਦੇ ਵੱਲੋਂ Social Media ਉੱਤੇ ਸਰਦਾਰ ਜੀ ਫਿਲਮ ਦੇ ਨਾਲ ਰਿਲੇਟਡ ਸਾਰੀਆਂ ਪੋਸਟਾਂ ਡਿਲੀਟ ਕਰ ਦਿੱਤੀਆਂ ਗਈਆਂ ਸੀਗੀਆਂ, ਜਿਸ ਕਰਕੇ ਬਾਲੀਵੁੱਡ ਸਿੰਗਰ ਮੀਕਾ ਸਿੰਘ ਦੇ ਵੱਲੋਂ ਹਾਲਾਂਕਿ ਜੋ ਆ Neeru Bajwa ਦੀ ਤਾਰੀਫ ਕੀਤੀ ਗਈ ਆ, ਪਰ ਉੱਥੇ ਹੀ ਜੋ ਉਹਨਾਂ ਦੇ ਫੈਨਸ ਹੈ, ਕੁਝ ਤੋਂ ਵੱਧ ਫੈਨਸ ਜੋ ਆ ਉਹਨਾਂ ਨੂੰ Troll ਕਰਦਿਆਂ ਹੋਇਆ ਨਜ਼ਰ ਆ ਰਹੇ। ਹਾਲਾਂਕਿ ਬਹੁਤਿਆਂ ਵੱਲੋਂ Neeru Bajwa ਦੇ ਇਸ ਕਦਮ ਦੀ ਜੋ ਆ ਤਾਰੀਫ ਵੀ ਕੀਤੀ ਜਾ ਰਹੀ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਲਿਖਿਆ ਜਾਂਦਾ ਵੀ ਗ੍ਰੇਟ ਮੂਵ, ਜਿੱਥੇ ਇੰਡੀਅਨ ਫਲੈਗ ਲਗਾ ਦਿੱਤਾ ਜਾਂਦਾ ਹੈ, ਸ਼ੀ ਸਟੈਂਡ ਵਿਦ ਇੰਡੀਆ। ਜਿਸ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਬਹੁਤ ਜੋ ਆ Neeru Bajwa ਨੂੰ Troll ਕੀਤਾ ਜਾ ਰਿਹਾ, ਜਿੱਥੇ ਇੱਕ ਦੇ ਵੱਲੋਂ ਲਿਖਿਆ ਜਾਂਦਾ ਨੀਰੂ ਡਰ ਗਈ, ਨੀਰੂ ਡਰ ਗਈ, ਤੇ ਕਿਸੇ ਦੇ ਵੱਲੋਂ ਲਿਖਿਆ ਗਿਆ ਕਿ ਬਾਲੀਵੁੱਡ ਵਾਲਿਆਂ ਤੋਂ ਹਾਰ ਪਵਾ ਲਈ ਹੁਣ, ਤੇ ਕਿਸੇ ਨੇ ਲਿਖਿਆ ਕਿ ਮੈਡਮ ਬੌਂਦਲ ਗਈ, ਤੇ ਕਈਆਂ ਨੇ Unfollow ਬਟਨ ਦੇ ਉੱਤੇ ਵੀ ਇਦਾਂ ਦੇ ਕਮੈਂਟਸ ਕੀਤੇ ਆ, ਜਿੱਥੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਲਾਈਕਸ ਕੀਤੇ ਜਾ ਰਹੇ ਆ। ਤੇ ਕਈਆਂ ਦਾ ਕਹਿਣਾ ਸੀਗਾ ਕਿ ਮੈਂ ਇਹਨਾਂ ਨੂੰ ਕਾਫੀ ਪਸੰਦ ਕਰਦੀ ਸੀ, ਪਰ ਇਹਨਾਂ ਦੇ ਕੋਲੋਂ ਅਜਿਹੀ ਹਰਕਤ ਕਰਨ ਦੀ ਉਮੀਦ ਨਹੀਂ ਕਰਦੀ ਸੀ, ਪਰ ਹੁਣ ਮੈਂ ਇਹਨਾਂ ਨੂੰ Unfollow ਕਰ ਰਹੀ ਹਾਂ ਅਤੇ ਲਵ ਦਲਜੀਤ ਦਾ ਹਾਰਟ ਲਗਾਇਆ ਗਿਆ। ਤਾਂ ਇੱਕ ਦੇ ਵੱਲੋਂ ਲਿਖਿਆ ਗਿਆ ਕਿ ਆਪਾਂ ਤਾਂ ਇਸ ਨੂੰ ਬਲੌਕ ਕਰ ਦਿੱਤਾ। ਤਾਂ ਕਈਆਂ ਦੇ ਵੱਲੋਂ ਲਿਖਿਆ ਗਿਆ ਕਿ ਬਹੁਤ ਸਾਰੀਆਂ ਫਿਲਮਾਂ ਇਹਨਾਂ ਦੇ ਵੱਲੋਂ ਦਲਜੀਤ ਦੋਸਾਂਝ ਦੇ ਨਾਲ ਕੀਤੀਆਂ ਗਈਆਂ ਆ ਔਰ ਇੰਡਸਟਰੀ ਦੇ ਵਿੱਚ ਵੀ ਆਪਣੇ ਕੰਮ ਕਰਕੇ ਜਾਣੇ ਜਾਂਦੇ ਆ, ਪਰ ਇਹਨਾਂ ਦੇ ਵੱਲੋਂ ਜੋ ਕਦਮ ਚੱਕਿਆ ਗਿਆ ਉਸ ਦੀ ਹਾਲੇ ਵੀ ਲੋਕੀ ਉਹਨਾਂ ਨੂੰ ਕ੍ਰਿਟਿਸਾਈਜ਼ ਕਰ ਰਹੇ ਆ। ਤੇ ਇੱਕ ਦੇ ਵੱਲੋਂ ਲਿਖਣਾ ਸੀ ਵੀ ਫਿਲਮਾਂ ਤਾਂ ਪੰਜਾਬ 'ਚ ਹੀ ਕਰਨੀਆਂ ਨੇ, ਅਸੀਂ ਹੁਣ ਤੈਨੂੰ ਫਿਲਮਾਂ ਵਿੱਚ ਪਸੰਦ ਨਹੀਂ ਕਰਨਾ। ਤੇ ਕਿਸੇ ਨੇ ਲਿਖਿਆ Unfollow, ਤੇ ਕਿਸੇ ਨੇ ਲਾਹਨਤਾਂ ਪਾਈਆਂ ਨੇ, ਕਿਸੇ ਨੇ ਕਿਹਾ ਕਿ ਹੁਣ ਇਹ ਤੋਂ ਬਾਅਦ ਉਹਨਾਂ ਦਾ ਡਾਊਨਫਾਲ ਸਟਾਰਟ ਹੋ ਜਾਵੇਗਾ। ਤਾਂ ਕੁਝ ਇਸ ਤਰੀਕੇ ਦੇ ਨਾਲ Neeru Bajwa ਨੂੰ ਜੋ ਆ Troll ਕੀਤਾ ਜਾ ਰਿਹਾ, ਜਦੋਂ ਉਹਨਾਂ ਦੇ ਵੱਲੋਂ ਸਰਦਾਰ ਜੀ ਫਿਲਮ ਨੂੰ ਲੈ ਕੇ Social Media ਤੋਂ ਸਾਰੇ ਪੋਸਟ ਡਿਲੀਟ ਕਰ ਦਿੱਤੇ ਗਏ ਸੀ। ਹਾਲਾਂਕਿ ਤੁਹਾਡਾ ਕੀ ਵਿਚਾਰ ਹੈ, Neeru Bajwa ਵੱਲੋਂ ਠੀਕ ਕੀਤਾ ਗਿਆ ਜਾਂ ਫਿਰ ਗਲਤ ਕੀਤਾ ਗਿਆ? ਕਿ ਉਹਨਾਂ ਨੂੰ ਦਲਜੀਤ ਦਾ ਸਾਥ ਦੇਣਾ ਚਾਹੀਦਾ ਸੀਗਾ ਜਾਂ ਫਿਰ ਜੋ ਉਹਨਾਂ ਦੇ ਵੱਲੋਂ ਸਟੈਪ ਲਿਆ ਗਿਆ ਉਹ ਬਿਲਕੁਲ ਠੀਕ ਹੈ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੀ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।